ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਆਪਾਂ ਅੰਕਲ ਕੋਲੇ ਆਏ ਆ ਫੇਰ ਬਈ। ਅੰਕਲ ਤੋਂ ਲਿਆ ਆਪਾਂ ਟਾਈਮ ਤੇ ਆਪਾਂ ਕੱਲ ਚਲਾਇਆ ਸੀਗਾ ਵਰਕ ਮਾਸਟਰ ਤੇ ਅੰਕਲ ਨਾਲ ਮਿਲਾਉਣੇ ਆ ਬਈ, ਤੇ ਜਰੂਰ ਵੇਖੋ ਜੀ ਆਪਣੀ ਫੁੱਲ ਵੀਡੀਓ, ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਹੋਰ ਬਾਈ, ਠੀਕ ਹੋ?
ਠੀਕ ਠਾਕ, ਵਧੀਆ।
ਅੰਕਲ ਜੀ, ਦੱਸੋ ਵੀ ਕੱਲ ਆਪਾਂ ਚਲਾਇਆ, ਕੀ ਰਿਵਿਊ ਰਿਹਾ ਇਹਦਾ?
ਬਹੁਤ ਵਧੀਆ ਰਿਹਾ ਜੀ।
ਅੱਛਾ।
ਹਾਂਜੀ, ਸਿਰਾ ਟਰੈਕਟਰ ਨਿਕਲਿਆ ਜੀ।
ਠੀਕ ਆ।
ਵੈਸੇ ਅਸੀਂ ਕੱਲ ਪਹਿਲੇ ਦਿਨ ਟੈਸਟ ਲਿਆ ਮਸ਼ੀਨ ਤੇ।
ਅੱਛਾ, ਪਹਿਲੇ ਦਿਨ।
ਇਹਨੂੰ ਕੋਈ ਪਰਵਾਹ ਨਹੀਂ।
ਮੇਰੇ ਹਿਸਾਬ ਨਾਲ ਤਾਂ ਅੰਕਲ ਵੀ ਮੈਂ ਹਜੇ ਨੈਟ ਤੇ ਵੇਖਿਆ ਵੀ ਹੋਰ ਕਿਸੇ ਨੇ ਚਲਾਇਆ ਚਲੂਇਆ ਵੀ ਨਹੀਂ ਹਜੇ।
ਨਹੀਂ, ਆਪਣੇ ਇਹਨਾਂ ਨੇ ਕਣਕ ਵਾਲੀਆਂ ਮੱਕੀਆਂ ਜੀ, ਉਹ ਹਲੇ 5-10 ਦਿਨ ਲੈਂਦੀਆਂ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਕੱਲ ਜਿਹੜੀ ਮੱਕੀ 'ਚ ਚਲਾਇਆ ਸੀ, ਇਹ ਥੋੜੇ ਜਿਹੇ ਸੂਰ ਸੀ ਉੱਥੇ ਪੈਂਦੇ ਤੇ ਮੱਕੀ ਖਰਾਬ ਕਰੀ ਜਾਂਦੇ, ਤਾਂ ਕਰਕੇ ਵੱਢੀ ਜੀ।
ਠੀਕ ਹੈ। ਅੱਛਾ, ਤਾਂ ਕਰਕੇ ਥੋੜੀ ਪਹਿਲਾਂ ਵੱਢੀ ਆ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਅੰਕਲ, ਜਿਵੇਂ ਕਿਵੇਂ ਰਿਹਾ ਵੀ ਹਿਸਾਬ, ਜਿਵੇਂ ਜਾਣ ਸਾਰ ਪਹਿਲਾਂ ਚਲਾਈ ਆਪਾਂ, ਜਾਣ ਸਾਰ ਜਿਵੇਂ ਕਹਿੰਦੇ ਵੀ ਨਾ ਸੈੱਟ ਕਰਨਾ ਪੈਂਦਾ, ਜਿਵੇਂ ਵੀ ਮਸ਼ੀਨ ਚਲਾਉਣੇ ਆ, ਟਰੈਕਟਰ ਚਲਾਉਣੇ ਆ।
ਨਹੀਂ ਜੀ, ਅਸੀਂ ਤਾਂ ਜਾਂਦਿਆਂ ਆਪਦੀ ਫਿਟਿੰਗ ਕਰਕੇ ਲੈ ਗਏ ਆ ਤੇ ਬਸ ਗੇੜਾ ਹੀ ਪਾਇਆ ਜਾ।
ਇਹ ਵੀ ਜ਼ਿਆਦਾਤਰ ਉਹਦੇ ਗੇੜਾ ਹੀ ਪਾਤਾ ਵੀ ਜੋੜਤਾ ਕੰਮ।
ਹਾਂਜੀ ਹਾਂ, ਘਰੋਂ ਹੀ ਅਸੀਂ ਸੈਟਿੰਗ ਕਰਕੇ ਲੈ ਗਏ ਸੀ, ਬਸ ਗੇੜਾ ਹੀ ਪਾਤਾ ਜਾ।
ਠੀਕ ਆ। ਬਾਕੀ ਵੀ ਆਪਾਂ ਵੀਡੀਓ ਦੇ ਵਿੱਚ ਚੱਲਦਾ ਫੁੱਲ ਦਿਖਾਇਆ, ਪਲੱਸ ਆਪਾਂ ਅਚਾਰ ਦੀ ਕੁਆਲਿਟੀ ਆ।
ਤੁਸੀਂ ਦੇਖਿਆ ਹੀ ਹੈ ਜੀ ਆਪ, ਸਾਡੀ ਆਪਣੀ ਕੁਤਰੇ ਦੀ ਕੁਆਲਿਟੀ ਜਿਹੜੇ ਡੇਅਰੀ ਵਾਲੇ, ਫਾਰਮ ਵਾਲੇ ਪਰ ਪਸੰਦ ਆਈ ਉਹਨਾਂ ਨੂੰ ਕਿ ਕਿੰਨੇ ਖੁਸ਼ ਹੋਏ ਜੀ ਉਹ।
ਉਹ ਵੀ ਬਹੁਤ ਖੁਸ਼ ਸੀਗੇ, ਕਿਉਂਕਿ ਦੇਖੋ ਜੀ, ਇਹ ਮਸ਼ੀਨ ਨਾ ਕੁਤਰ ਕੇ ਕੱਢਦੀ ਹੈ ਮੇਰੇ ਹਿਸਾਬ ਨਾਲ ਬਾਹਰ।
ਹਾਂ, ਕੁਤਰ ਕੇ, ਇਹ ਮਲਦੀ ਨਹੀਂ ਜੀ।
ਮਲਦੀ ਨਹੀਂ ਗੀ।
ਹਾਂ।
ਤੇ ਕੁਆਲਿਟੀ ਬਈ ਦੇਖੋ ਅਚਾਰ ਦੀ ਬਹੁਤ ਵਧੀਆ, ਵੀਡੀਓ ਦੇ ਵਿੱਚ ਫੁੱਲ ਵਿਖਾਈ ਆ ਆਪਾਂ, ਚੱਲਦੇ ਦੀ ਦਿਖਾਈ ਆ, ਠੀਕ ਆ। ਪਲੱਸ ਜੇ ਮੰਨ ਕੇ ਚਲੋ ਕੋਈ ਵੀ, ਮੈਨੂੰ ਤਾਂ ਲੱਗਦਾ ਨਹੀਂ ਕੋਈ ਪਰੇਸ਼ਾਨ ਦਿੱਕਤ ਤਾਂ ਹੈਗੀ ਆ। ਟਰੈਕਟਰ ਵੀ ਜਿਸ ਹਿਸਾਬ ਨਾਲ ਖਰਾ ਉਤਰਿਆ ਜੀ, ਕੋਈ ਦਬਦਾ ਨਹੀਂ ਸੀਗਾ, ਮੈਂ ਚੱਲਦੇ ਦੇ ਵਿੱਚ ਪਾਈ ਆ। ਬਾਕੀ ਅੰਕਲ ਨਾਲ ਫੁੱਲ ਗੱਲਬਾਤ ਕਰਾਂਗੇ। ਅੰਕਲ ਹੈ
ਹਲੇ ਜੀ ਸਹੀ ਗੇਅਰ ਤਾਂ ਲਾਇਆ ਹੀ ਨਹੀਂ।
ਹਾਂ, ਇੱਕ
ਤੀਜੇ ਚੌਥੇ ਲੋ ਚ ਚੱਲੂਗਾ ਜੀ।
ਅੱਛਾ ਅੰਕਲ, ਛੋਟਾ ਗੇਅਰ ਲਾਇਆ ਤੁਸੀਂ ਕੱਲ?
ਦੂਜੇ ਚ ਹੀ ਵੱਢਿਆ ਪਹਿਲਾ ਦਿਨ ਕਰਕੇ।
ਅੱਛਾ।
ਇਹ ਤੀਜੇ ਚ, ਚੌਥੇ ਚ ਲੋ ਚ ਬਹੁਤ ਚੱਲੂਗਾ ਜੀ ਇਹ।
ਠੀਕ ਆ, ਠੀਕ ਆ।
ਜੀ ਹਾਂ।
ਇੱਕ ਇਹ ਸਿਸਟਮ ਇਹਦਾ ਬਹੁਤ ਵਧੀਆ ਸੀਗਾ ਜਿਹੜਾ ਮਸ਼ੀਨ ਦਾ ਸੀਗਾ ਤੁਹਾਡਾ ਵੀ, ਜਿਹੜਾ ਦੇਖੋ ਉਹ ਉੱਤੇ ਬਹਿ ਕੇ ਘੁੰਮ ਜਾਂਦਾ ਸੀਗਾ। ਉਹ ਵੀ ਮੈਂ ਵੀਡੀਓ ਦੇ ਵਿੱਚ ਵੇਖਿਆ ਵੀ ਇੱਕ ਪਾਸਿਓਂ ਹੀ ਲਾਈ ਚੱਲੋ।
ਹਾਂਜੀ ਹਾਂ।
ਵੀ ਇਹ ਨਹੀਂ ਘੁਮਾ ਕੇ ਲਾਓ, ਉਸੇ ਘੇਰੇ 'ਚ ਫੇਰ ਲੱਗ ਜਾਂਦੀ ਸੀ ਮੁੜ ਕੇ।
ਉਹ ਉੱਥੇ ਤਾਰਾਂ ਦਾ ਕਰਕੇ ਫਿਰ ਅਸੀਂ ਉੱਥੇ ਹੀ ਘਕਾਈ ਆਉਂਦੇ ਸੀ।
ਹਾਂ, ਉਹਦੇ ਵਿੱਚ ਇਹ ਹੈ ਕਿ ਅਗਲੇ ਨੂੰ ਇੱਕ ਪਾਸੋਂ ਵੱਢੀ ਗਿਆ ਮੰਨ ਕੇ ਚੱਲੋ, ਤੇ ਮੇਰੇ ਹਿਸਾਬ ਨਾਲ ਲੇਬਰ ਦਾ ਕੰਮ ਵੀ ਬਹੁਤ ਜ਼ਿਆਦਾ ਬਾਈ ਦਾ।
ਬਹੁਤ ਜ਼ਿਆਦਾ ਜੀ। ਬੰਨੇ ਵੱਢਣ ਦੀ ਤਾਂ ਬਿਲਕੁਲ ਹੀ ਨਹੀਂ ਲੋੜ ਪਈ, ਜ਼ਰੂਰਤ ਹੀ ਨਹੀਂ ਪਈ ਜੀ।
ਹਾਂ, ਬੰਨੇ ਵੱਢਣ ਦੀ ਤਾਂ ਕੱਲ ਵੀ ਵੇਖਿਆ ਸੀ, ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਵੀ ਮਤਲਬ ਕੋਈ ਦਿੱਕਤ ਪਰੇਸ਼ਾਨੀ। ਬਾਕੀ ਅੰਕਲ ਕੋਲੇ ਇੱਕ ਟਰੈਕਟਰ ਹੋਰ ਆ 5630 ਨਿਊ ਹਾਲੈਂਡ ਦਾ। ਦੇਖੋ ਵੀ ਇਹ ਵੀ 4x4 ਆ। ਅੰਕਲ, ਜਿਹੜਾ ਇਹ ਟਰੈਕਟਰ ਆਪਾਂ ਕਿਸ ਪਰਪਸ ਤੇ ਨਾਲ ਰੱਖਿਆ ਐਤਕੀ?
ਇਹ ਜੀ ਕਈ ਵਾਰੀ ਨਾ ਜੀ ਹੁਣ ਆਪਣਾ ਬਾਰਿਸ਼ਾਂ ਦਾ ਟਾਈਮ ਆ ਗਿਆ ਜੀ।
ਠੀਕ, ਠੀਕ ਹੈ ਜੀ।
ਤੇ ਜ਼ਿਮੀਂਦਾਰਾਂ ਨੇ ਹੁਣ ਕਈ ਵਾਰੀ ਮੱਕੀ ਦੇ ਵਿੱਚ ਪਾਣੀ ਖੜ ਜਾਂਦਾ।
ਹਾਂਜੀ।
ਇਹ ਅਸੀਂ ਇਸ ਸੁਵਿਧਾ ਵਾਸਤੇ ਸਾਡੇ ਕੋਲ ਹੈਗਾ ਸੀ ਇਹ, ਪਹਿਲਾਂ ਅਸੀਂ 21 ਦੇ ਵਿੱਚ ਨਵਾਂ ਲਿਆ ਸੀ।
ਠੀਕ ਆ, ਠੀਕ ਆ ਜੀ।
ਇਹ ਅਸੀਂ ਇਸ ਕਰਕੇ ਨਾਲ ਰੱਖਿਆ ਵੀ ਇਹ ਜੇ ਕਿਸੇ ਜ਼ਿਮੀਂਦਾਰ ਨੂੰ, ਨਿੱਕੇ ਟਰੈਕਟਰ ਨੇ ਜ਼ਿਮੀਂਦਾਰਾਂ ਕੋਲੇ, ਟਰਾਲੀਆਂ ਬਾਹਰ ਕੱਢ ਕੇ ਵੀ ਦੇ ਦਾਂਗੇ ਅਸੀਂ।
ਠੀਕ ਆ, ਮਤਲਬ ਇਹ ਨਾ ਵੀ ਕਈ ਵਾਰੀ ਹੁਣ
ਪਾਣੀ ਦੇ ਵਿੱਚ, ਬਾਰਿਸ਼ ਦੇ ਵਿੱਚ ਜੇ ਕੋਈ ਦਿੱਕਤ ਆਉਂਦੀ ਆ, ਤੇ ਅਸੀਂ ਇਹਦੇ ਨਾਲ ਟਰਾਲੀਆਂ ਬਾਹਰ ਕੱਢ ਕੱਢ ਦੇਈ ਜਾਵਾਂਗੇ।
ਹਾਂਜੀ, ਹਾਂਜੀ। ਹਾਂਜੀ, ਬਾਕੀ ਬਈ ਹੁਣ ਕਈ ਵਾਰੀ ਦੇਖੋ ਮੀਂਹ ਜ਼ਿਆਦਾ ਪੈ ਜਾਂਦਾ ਨਾ, ਕਿ ਨਹੀਂ 4x4 ਹਰ ਕਿਸੇ ਕੋਲੇ ਨਹੀਂ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਕੀ ਕਈ ਵੀ ਟਰਾਲੀਆਂ ਖੁੱਭਦੀਆਂ ਵੀ ਆ, ਅੰਕਲਾਂ ਦਾ ਜੋ ਇਹਦਾ ਪਰਪਸ ਬਣਿਆ, ਜਿੰਨਾ ਕਿਰਾਇਆ ਵਗੈਰਾ ਬਣੂਗਾ ਆਪਾਂ ਕਰ ਲਿਆ ਕਰਾਂਗੇ, ਵਿੱਚ ਹੀ ਕਰ ਲਾਂਗੇ।
ਹਾਂਜੀ, ਹਾਂਜੀ।
ਤੇ ਪਲੱਸ ਅਗਲੇ ਨਾਲ ਮਤਲਬ ਅਗਲੇ ਦਾ ਵੀ ਕੰਮ ਨਿਬੜੇ ਤੇ ਆਪਣੀ ਮਸ਼ੀਨ ਵੀ ਨਾ ਖੜੇ।
ਹਾਂਜੀ, ਹਾਂਜੀ।
ਵੀ ਸਾਰਿਆਂ ਨਾਲੋਂ ਫਾਇਦਾ ਤਾਂ ਆਪਾਂ ਨੂੰ ਦੋਨਾਂ ਨੂੰ, ਉਹਨਾਂ ਨੂੰ ਵੀ ਤੇ ਉਹਨਾਂ ਨੂੰ ਟਰਾਲੀ ਬਾਹਰ ਮਿਲ ਜੂਗੀ, ਹੈ ਨਾ?
ਹਾਂਜੀ, ਹਾਂਜੀ।
ਬਾਕੀ ਮਾੜਾ ਮਸ਼ੀਨ ਦਿਖਾ ਦਿਓ ਜੀ ਮਸ਼ੀਨ ਬਾਰੇ। ਤੇ ਬਾਕੀ ਅੰਕਲ ਤੁਹਾਡਾ ਨੰਬਰ ਜ਼ਰੂਰ ਬੋਲਿਓ ਤੁਸੀਂ ਵਿੱਚ। ਆਹ ਦੇਖੋ ਜੀ, ਕੱਲ੍ਹ ਚਲਾਈ ਆ। ਬਾਕੀ ਅੱਜ ਅੰਕਲ ਨੇ ਇੱਕ ਗੱਟਾ ਵੀ ਲਾਇਆ, ਅੰਕਲ ਕਹਿੰਦਾ ਥੋੜ੍ਹਾ ਜਿਹਾ ਨਾ ਉੱਡਦੇ ਆ ਪੱਠੇ, ਹਨਾ ਅੰਕਲ?
ਆਹ ਹਵਾ ਤੇਜ਼ ਸੀ ਜੀ ਕੱਲ੍ਹ।
ਠੀਕ ਆ।
ਹਵਾ ਤੋਂ ਲਾਤਾ ਸੀ ਵੀ ਤੇਜ਼ ਕਰਕੇ ਪੱਤੇ ਉੱਡਦੇ ਵਿੱਚੋਂ ਜੀ।
ਪੱਤੇ ਉੱਡਦੇ ਆ ਵਿੱਚ, ਵੀ ਐਵੇਂ ਕਿਉਂ ਥੱਲੇ ਉੱਡਣ ਦਾ ਤਾਂ ਕੋਈ ਫਾਇਦਾ।
ਘਟ ਜਾਣਗੇ ਜੀ।
ਠੀਕ ਆ, ਠੀਕ ਆ ਜੀ।
ਜਾਣਗੇ ਜੀ ਇਹਦੇ ਨਾਲ।
ਤੇ ਅੰਕਲ ਆਪਣਾ ਨੰਬਰ ਤੇ ਐਡਰੈਸ ਇੱਕ ਵਾਰੀ ਬੋਲ ਦਿਓ।
ਭੁਪਿੰਦਰ ਸਿੰਘ ਖਾਲਸਾ, ਪਿੰਡ ਮੇਰਾ ਧਗਾਣਾ ਜੀ।
ਠੀਕ ਹੈ ਜੀ, ਭੁਪਿੰਦਰ ਸਿੰਘ ਖਾਲਸਾ, ਪਿੰਡ ਧਗਾਣਾ ਜੀ।
98786।
98786 ਜੀ।
ਹਾਂਜੀ, 80101।
80101। ਵੀ ਬਾਕੀ ਆਪਾਂ ਥੱਲੇ ਨੰਬਰ ਮੈਂਸ਼ਨ ਕਰਾਂਗੇ। ਅਚਾਰ ਪਾਉਣ ਵਾਸਤੇ ਵੀ ਜਦੋਂ ਮਰਜ਼ੀ ਅੰਕਲ ਨੂੰ ਫੋਨ ਕਰਿਓ ਜੋ। ਬਾਕੀ ਅੰਕਲ ਨੇ ਪਲੱਸ ਟਰੈਕਟਰ ਦੀ ਸੁਵਿਧਾ ਵੀ ਨਾਲ ਦਿੱਤੀ ਹੈ, ਵੀ ਉਹਦੇ ਨਾਲ ਕੀ ਆ ਵੀ ਆਪਾਂ ਨੂੰ ਸੌਖਾ ਹੋ ਜਾਂਦਾ। ਕਈ ਵਾਰੀ ਵੀ ਟਰੈਕਟਰ ਮਤਲਬ ਸਿੰਗਲ ਬਾਈ ਹੁੰਦਾ, 4x4 ਹੈਗਾ ਵਾ, ਅੰਕਲ ਵੀ ਉਹਦੇ ਜੋ ਕਰਨਾ ਹੋਇਆ ਵਿੱਚ ਕਿਰਾਇਆ ਕਰਕੇ ਤੇ ਆਪਾਂ ਨਾਲ ਦੇ ਦਿਆ ਕਰਾਂਗੇ ਟਰੈਕਟਰ। ਮਤਲਬ ਦਿੱਕਤ ਪਰੇਸ਼ਾਨੀ ਕੋਈ ਨਹੀਂ ਆਉਣ ਦਿੰਦੇ। ਬਾਕੀ ਅਚਾਰ ਦੀ ਕੁਆਲਿਟੀ ਪਲੱਸ ਆ ਵੀ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਵੀ ਦਿਖਾਈ ਹੈ, ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਅਚਾਰ ਦੀ, ਆਪਾਂ ਪੂਰੀ ਵੀਡੀਓ ਲਈ ਹੈ, ਇਹ ਨਹੀਂਗਾ ਵੀ ਆਪਾਂ ਕੋਈ ਵੀਡੀਓ ਹੋਰ ਲੈ ਲਈ ਹੋਵੇ ਨਾ, ਆਪਾਂ ਕੋਲੇ ਲਾਈਵ ਵੀਡੀਓ ਲਈ ਹੈ ਸਾਰੀ। ਤੇ ਵੀਡੀਓ ਬਈ ਜਰੂਰ ਵੇਖਿਓ, ਸ਼ੇਅਰ ਜਰੂਰ ਕਰਿਓ ਜਿਹਨੇ ਅਚਾਰ ਪਵਾਉਣਾ, ਤੇ ਅੰਕਲ ਨੂੰ ਬਈ ਫੋਨ ਜਰੂਰ ਕਰਿਓ ਜੀ। ਲਓ ਵੀ ਤੁਹਾਨੂੰ ਦਿਖਾ ਰਹੇ ਹਾਂ ਮਾਸਟਰ ਵਰਕ 105 ਚੱਲਦਾ ਹੋਇਆ। ਮੱਕੀ ਥੋੜ੍ਹੀ ਸੂਰਾਂ ਨੇ ਖਰਾਬ ਕਰਤੀ ਸੀ। ਬਾਕੀ ਤੁਹਾਨੂੰ ਦਿਖਾਵਾਂਗੇ ਸੂਰਾ ਵਗੈਰਾ ਵੀ। ਕੋਈ ਪਰਵਾਹ ਨਹੀਂ ਬਈ ਇਹਨੂੰ। ਲੈ ਵੀ ਕੁਤਰਾ ਵੇਖੋ ਵੀ ਪੂਰਾ ਕੁਤਰਾ ਕਰਦੀ ਹੈ, ਮਲਦੀ ਨਹੀਂ। ਦੇਖੋ ਵੀ ਕੁਤਰਾ, ਮੈਂ ਨਾ ਬਾਈ ਸਿਰਾ ਲਾਈ ਆਉਂਦੀ ਆ। ਕੋਈ ਇਹਨੂੰ ਪਰਵਾਹ ਨਹੀਂ ਬਈ, ਵੇਖੋ ਟਰੈਕਟਰ ਨੂੰ। ਜਹਾਜ਼ ਆ ਬਈ ਜਮਾਂ ਹੀ। ਕੋਈ ਚੱਕਰ ਨਹੀਂ ਕਢਾਉਂਦਾ, ਕੁਛ ਨਹੀਂ ਬਈ, ਬੜਾ ਦਾ ਮੈਟਰ ਬਈ ਇਹਦਾ।
ਬਾਈ ਕੁਤਰਾ ਦਿਖਾਈਂ, ਕੁਤਰਾ। ਲੈ ਵੀ ਕੁਤਰਾ ਵੇਖੋ ਬਾਈ, ਪੂਰਾ ਮਤਲਬ ਮਲਦੀ ਨਹੀਂ, ਕੁਤਰਦੀ ਆ ਬਈ ਮਸ਼ੀਨ। ਕੁਆਲਿਟੀ ਵੇਖੋ ਬਈ ਕੁਤਰੇ ਦੀ। ਬਾਕੀ ਟਰਾਲੀ 'ਚ ਵੇਖ ਸਕਦੇ ਆ ਬਈ, ਦੇਖੋ ਚੱਲਦਾ ਬਈ। ਬਾਕੀ ਬਾਈ ਦਾ ਨੰਬਰ ਦੇਵਾਂਗੇ, ਜੇ ਕਿਸੇ ਨੇ ਬਈ ਅਚਾਰ ਪਵਾਉਣਾ ਹੋਇਆ ਤਾਂ ਬਾਈ ਨੂੰ ਕਰਿਓ ਫੋਨ। ਬਾਕੀ ਮਾਸਟਰ ਵਰਕ ਵੇਖੋ, ਜਮਾਂ ਨਾਰਮਲ ਤੁਰਿਆ ਜਾਂਦਾ ਬਈ, ਇਹਨੂੰ ਕੋਈ ਨਹੀਂ, ਚਾਰ ਓਰੇ ਲਈ ਜਾਂਦੀ ਮਸ਼ੀਨ। ਹਜੇ ਬਾਈਆਂ ਦਾ ਇੱਕ ਗੇਅਰ ਛੋਟਾ ਲਾਇਆ ਇਹਦਾ, ਕਿਉਂਕਿ ਹਜੇ ਬਈ ਅੱਜ ਚਲਾਈ ਆ ਇਹ, ਨਹੀਂ ਤਾਂ ਬਈ ਬਹੁਤ ਤੁਰੇ ਇਹ। ਲੈ ਵੀ ਮਸ਼ੀਨ ਦਾ ਅੱਜ ਵੇਖੋ, ਉੱਪਰ ਬੈਠੇ ਘੁੰਮ ਜਾਂਦਾ ਬਈ, ਇਹਦਾ ਮੂੰਹ ਜਿਹਾ ਵੇਖੋ। ਅੰਕਲ ਆਉਂਦਾ ਨਜ਼ਾਰਾ ਪੂਰਾ, ਅੰਕਲ ਪੂਰਾ ਖੁਸ਼ ਆ। ਲੈ ਵੀ ਵੇਖੋ ਵੀ ਚੱਲਦਾ ਜਹਾਜ਼ ਵਰਗਾ ਟਰੈਕਟਰ।